ਇਹ ਨਗਰ ਕੀਰਤਨ ਜੋ ਨੇ ਨਾ, ਇਹ ਸਾਡੀ ਧਰੋਹਰ ਨੇ, ਉਹਨਾਂ ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਨੇ ਜਿਨ੍ਹਾਂ ਨੇ ਇਸ ਕੌਮ ਦੀਆਂ ਨੀਆਂ ਦੇ ਵਿੱਚ ਆਪਦਾ ਬਲੀਦਾਨ ਦੇ ਕੇ, ਖੂਨ ਪਾ ਕੇ ਸੁਰਜੀਤ ਕੀਤਾ। ਆਉਣ ਵਾਲੀਆਂ ਨਸਲਾਂ ਨੂੰ ਇਹ ਦੱਸਣ ਵਾਸਤੇ ਨੇ ਕਿ ਕੌਮ ਹਮੇਸ਼ਾ ਇਤਿਹਾਸ ਦੇ ਨਾਲ ਔਰ ਕੁਰਬਾਨੀ ਸ਼ਹੀਦਾਂ ਸਿੰਘਾਂ ਦੀ ਯਾਦ ਰੱਖਦੀ ਆ, ਉਹ ਕੌਮ ਹਮੇਸ਼ਾ ਜਿਉਂਦੀ ਰਹਿੰਦੀ ਆ। ਜਿਹੜੀ ਕੌਮ ਆਪਦੇ ਸ਼ਹੀਦ ਸਿੰਘਾਂ ਨੂੰ ਭੁੱਲ ਜਾਂਦੀ ਆ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀ ਆ, ਉਹ ਧਰਾਤਲ 'ਚ ਚਲੀ ਜਾਂਦੀ ਆ, ਖਤਮ ਹੋ ਜਾਂਦੀ ਆ। ਇਹ ਪੁਰਾਣੇ ਇਤਿਹਾਸ ਨੇ, ਤੁਸੀਂ ਯਾਦ ਕਰ ਸਕਦੇ ਹੋ, ਪੜ੍ਹ ਸਕਦੇ ਹੋ ਇਤਿਹਾਸ ਨੂੰ, ਔਰ ਇਤਿਹਾਸ ਨੂੰ ਪੜ੍ਹਨਾ, ਸੁਣਨਾ ਔਰ ਵੇਖਣਾ ਬਹੁਤ ਜ਼ਰੂਰੀ ਹੁੰਦਾ।
ਬਿਲਕੁਲ ਜੀ, ਤੁਸੀਂ ਤੁਹਾਡਾ ਕਹਿਣ ਤੋਂ ਭਾਵ ਹੈ ਨਗਰ ਕੀਰਤਨ ਜਿਹੜਾ ਕਰ ਰਹੇ ਹਾਂ ਅਸੀਂ ਆਪਣੇ ਆਉਣ ਜਾਂ- ਅਹ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਦੱਸਣ ਵਾਸਤੇ ਵੀ ਸਾਡਾ ਇਤਿਹਾਸ ਕੀ ਰਿਹਾ ਵਾ, ਉਹ ਉਸ ਦੇ ਸੰਬੰਧ ਵਿੱਚ ਕੱਢ ਰਹੇ ਹਾਂ ਜੀ।
ਹਾਂਜੀ, ਇਹ ਜਨਰੇਸ਼ਨ ਨੂੰ ਇਹ ਯਾਦ ਕਰਾਉਣਾ ਆਪਣੇ ਪੁਰਖਿਆਂ ਦੀਆਂ ਬਲੀਦਾਨ, ਜਿਨ੍ਹਾਂ ਨੇ ਬਲੀਦਾਨ ਦਿੱਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਨਾਲ ਤਿੰਨ ਸਿੱਖ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਕੁਰਬਾਨੀ ਦਿੰਦੇ ਨੇ ਦਿੱਲੀ ਦੇ ਵਿੱਚ ਆ ਕੇ ਚਾਂਦਨੀ ਚੌਕ ਦੇ ਵਿੱਚ। ਸਮੇਂ ਦੀ ਹਕੂਮਤ ਜ਼ਬਰ ਜ਼ੁਲਮ ਕਰ ਰਹੀ ਸੀ, ਧਰਮ ਪਰਿਵਰਤਨ ਦਾ ਦੌਰ ਚੱਲ ਰਿਹਾ ਸੀ, ਔਰ ਉਸ ਸਮੇਂ ਦੇ ਧਰਮ ਨੂੰ ਬਦਲ ਕੇ ਜਿਹੜਾ ਕਿ ਦੋ ਤੋਂ ਇੱਕ ਕਰਨ ਦੀ ਕੋਸ਼ਿਸ਼ ਸੀ, ਲੇਕਿਨ ਗੁਰੂ ਤੇਗ ਬਹਾਦਰ ਜੀ ਨੇ ਉਸ ਪ੍ਰਥਾ ਨੂੰ ਬਦਲ ਕੇ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਕੁਰਬਾਨੀ ਮੈਂ ਦੇਵਾਂਗਾ, ਇਹ ਦੋ ਤੋਂ ਇੱਕ ਨਹੀਂ ਹੋ ਸਕਦੀ, ਦੋ ਤੋਂ ਤਿੰਨ ਹੋ ਜਾਣਗੀਆਂ।
ਜਿਹੜਾ ਇਸ ਸਮੇਂ ਸਰੂਪ ਆ, ਰੂਪ ਆ ਨਗਰ ਕੀਰਤਨ ਦਾ, ਕੀ ਤੁਹਾਨੂੰ ਲੱਗਦਾ ਵਾ ਵੀ ਅਸੀਂ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਆ ਆਪਣੇ ਅਹ, ਬੱਚਿਆਂ ਨੂੰ ਔਰ ਦੂਜੀਆਂ ਜਿਹੜੀਆਂ ਕਮਿਊਨਿਟੀਆਂ ਆ ਜਿਨ੍ਹਾਂ ਵਾਸਤੇ ਕੁਰਬਾਨੀ ਕੀਤੀ ਆ, ਉਹਦੇ ਵਿੱਚ ਕਾਮਯਾਬ ਹੋ ਰਹੇ ਆ ਅਸੀਂ?
ਬਿਲਕੁਲ, ਮੈਂ ਇਹ ਕਹੂੰਗਾ ਅਸੀਂ ਕਾਮਯਾਬ ਹੋ ਰਹੇ ਹਾਂ। ਕਿਉਂ ਕਾਮਯਾਬ ਹੋ ਰਹੇ ਹਾਂ? ਇਹ ਗੁਰੂ ਨਾਨਕ ਦੇਵ ਜੀ ਦੀ ਇੱਕ ਪ੍ਰਥਾ ਹੈ, ਉਹਨਾਂ ਨੇ ਲੰਗਰ ਦੀ ਪ੍ਰਥਾ ਚਲਾਈ। ਜਦੋਂ ਅਸੀਂ ਮਾਨਵਤਾ ਦੀ ਸੇਵਾ ਕਰਦੇ ਹਾਂ ਤਾਂ ਨਾਲ ਨਾਲ ਲੰਗਰ ਲੰਗਰ ਤੇ ਅਸੀਂ ਨਾਲ ਦੀ ਨਾਲ ਧਾਰਮਿਕ ਅਸੂਲਾਂ ਨੂੰ ਔਰ ਉਸ ਚਿੰਨ੍ਹਾਂ ਨੂੰ, ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹੋਏ, ਨਾਮ ਜਪਦੇ ਹੋਏ ਜਦੋਂ ਰੋਡ ਤੇ ਦੀ ਲੰਘਦੇ ਆ ਨਾ, ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ, ਤਾਂ ਦੂਜੀਆਂ ਕਮਿਊਨਿਟੀਆਂ ਵੀ ਦੇਖਦੀਆਂ ਨੇ। ਔਰ ਮੈਂ ਤੁਹਾਨੂੰ ਇੱਕ ਕਹਾਂਗਾ ਕਿ ਤੁਸੀਂ ਝਾਤੀ ਮਾਰ ਕੇ ਦੇਖਿਓ, ਕੁਝ ਸਮੇਂ ਤੋਂ ਦੂਜੀਆਂ ਕਮਿਊਨਿਟੀਆਂ ਦੇ ਵਿੱਚ ਪਰਿਵਰਤਨ ਆਇਆ, ਉਹ ਵੀ ਤੁਹਾਡੇ ਵਾਂਗੂ ਕਰਨਾ ਚਾਹੁੰਦੀਆਂ ਨੇ, ਲੇਕਿਨ ਹਲੇ ਕਾਮਯਾਬ ਨਹੀਂ ਹੋਈਆਂ।
ਕਾਮਯਾਬ ਨਹੀਂ ਹੋਣ ਡਈਆਂ, ਉਹ ਵੇਖ ਕੇ ਨਕਲ ਕਰਨਾ ਚਾਹ ਰਹੀਆਂ ਨੇ। ਪਰ ਮੈਂ ਵੇਖਣ 'ਚ ਇਹ ਆ ਰਿਹਾ ਵੀ ਜੇ ਸਾਡੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਤਾਂ ਕਈਆਂ ਨੂੰ ਦਸਾਂ ਗੁਰੂਆਂ ਦੇ ਨਾਮ ਨਹੀਂ ਪਤਾ ਹੋਣੇ, ਤੇ ਫਿਰ ਤੁਸੀਂ ਕਿੱਦਾਂ- ਤੁਸੀਂ ਕਿੱਦਾਂ ਕਹਿ ਰਹੇ ਹੋ ਵੀ ਅਸੀਂ ਕਾਮਯਾਬ ਹੋ ਰਹੇ ਹਾਂ? ਹੋਰ ਵੀ ਤਾਂ ਤਰੀਕੇ ਹੈਗੇ ਨੇ ਧਰਮ ਪ੍ਰਚਾਰ ਕਰਨ ਦੇ, ਉਹ ਤਰੀਕੇ ਨਹੀਂ ਅਪਣਾਏ ਜਾ ਰਹੇ, ਕਿਉਂ?
ਵੀਰ ਮੇਰਿਆ, ਇਹ ਸਵਾਲ ਤੇਰਾ ਵਾਜਿਬ ਹੈ, ਲੇਕਿਨ ਅਸੀਂ ਇੱਕ ਜਗ੍ਹਾ ਤੋਂ ਮੈਂ ਜ਼ਰੂਰ ਕਬੂਲ ਕਰੂੰਗਾ ਕਿ ਖੁੰਝੇ ਆ।
ਕਿ ਅਸੀਂ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਗੁਰਮੁਖੀ ਲਿਪੀ ਦੇ ਨਾਲ ਜੋੜਿਆ ਸੀ, ਉਹ ਗੁਰੂ ਘਰਾਂ ਦੇ ਵਿੱਚ ਆਪਦੇ ਸਕੂਲ ਬੰਦ ਕਰਾ ਲਏ। ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਦੀ ਇਹ ਡਿਊਟੀ ਸੀ ਬੱਚਿਆਂ ਨੂੰ ਪੜ੍ਹਾਉਣਾ, ਬਾਣੀ ਸਿਖਾਉਣੀ।
ਨਹੀਂ, ਇਕੱਲੀ ਉਹਨਾਂ ਦੀ ਡਿਊਟੀ, ਮਾਂ ਪਿਓ ਦੀ ਕੋਈ ਡਿਊਟੀ ਨਹੀਂ?
ਮੈਂ ਉਸੇ ਗੱਲ ਤੇ ਆਵਾਂਗਾ। ਉਹਨਾਂ ਦੀ ਡਿਊਟੀ ਸੀ ਤੇ ਉਸ ਤੋਂ ਬਾਅਦ ਮਾਂ ਪਿਓ ਦੀ ਡਿਊਟੀ ਸੀ ਕਿ ਬੱਚਿਆਂ ਨੂੰ ਉਧਰ ਨੂੰ ਪ੍ਰੇਰਿਤ ਕਰਕੇ ਭੇਜਣਾ। ਹੁਣ ਹੋ ਗਿਆ ਉਲਟਾ, ਗੁਰੂ ਘਰ ਨਾ ਭੇਜ ਕੇ ਅਸੀਂ ਪੱਬਾਂ ਦੇ ਵਿੱਚ, ਕਲੱਬਾਂ ਦੇ ਵਿੱਚ ਔਰ ਠੇਲਿਆਂ ਤੇ ਨੂੰ ਭੇਜ ਦਿੰਦੇ ਆ, ਜਾ ਬੇਟਾ ਤੂੰ ਬਰਗਰ ਖਾਇਆ, ਤੂੰ ਫਲਾਣੀ ਚੀਜ਼ ਖਾਇਆ। ਕੋਈ ਮਾਂ ਇਹ ਨਹੀਂ ਕਹਿੰਦੀ ਕਿ ਬੇਟਾ ਗੁਰੂ ਘਰ ਚਲਿਆ ਜਾ, ਜਾ ਕੇ ਸੇਵਾ ਕਰ ਲਾ, ਨਾਮ ਜਪ ਲਾ। ਇਹ ਸਾਡੇ ਧਰਮ ਦੀ ਥੋੜ੍ਹੀ ਜਿਹੀ ਮੈਂ ਕਹੂੰਗਾ ਮਾਮਾ ਜਿਹੜੀ ਮਾਂ ਪਹਿਲਾ ਸਕੂਲ ਹੈ ਉਹ ਬੰਦ ਹੋ ਗਿਆ, ਉਹਨੂੰ ਖੋਲਣ ਦੀ ਲੋੜ ਹੈ।
ਮਤਲਬ ਕਿ ਜਿਹੜੀ ਗੁਰੂ ਘਰ ਦੇ ਵਜ਼ੀਰਾਂ ਦੀ ਡਿਊਟੀ, ਜਿਹੜੀ ਮਾਂ ਪਿਓ ਦੀ ਡਿਊਟੀ, ਉਹ ਪੂਰੀ ਨਹੀਂ ਕਰ ਪਾ ਰਹੇ ਹੋ, ਤੇ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਜਿਹੜੇ ਆਗੂ ਨੇ, ਉਹ ਪੂਰੀ ਕਰਨ ਡਏ ਨੇ?
ਨਹੀਂ ਪਾ ਰਹੇ, ਨਹੀਂ ਕਰ ਪਾ ਰਹੇ। ਕੌਮ ਦੇ ਜਥੇਦਾਰ ਜਿਹੜੇ ਨੇ ਉਹ ਇਸ ਟਾਈਮ ਉਹ ਕਿਤੇ ਨਾ ਕਿਤੇ ਰਾਜਨੀਤੀ ਦਾ ਸ਼ਿਕਾਰ ਹੋ ਗਏ, ਇਹ ਮੈਂ ਜ਼ਰੂਰ ਕਹੂੰਗਾ। ਜਥੇਦਾਰ ਨਹੀਂ ਰਹੇ, ਉਹ ਸਟੰਪ ਨੇ ਰਬੜ ਦੀ, ਜਿਹੜੀ ਪਾਰਟੀ ਆਉਂਦੀ ਆ ਚੁੱਕ ਕੇ ਚਲਾ ਲੈਂਦੀ ਆ, ਮਾਰ ਲੈਂਦੀ ਆ, ਆਪਦਾ ਕੰਮ ਕੱਢ ਲੈਂਦੀ ਆ। ਸਾਡੇ ਗੁਰੂ ਘਰਾਂ ਦੇ ਪ੍ਰਬੰਧ ਉਹਨਾਂ ਜਥੇਦਾਰਾਂ ਤੋਂ ਹਟ ਕੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹੱਥਾਂ ਚਲੇ ਗਏ।
ਫਿਰ ਇਸ ਹਿਸਾਬ ਨਾਲ ਜੇ ਤੁਸੀਂ ਦੱਸ ਰਹੇ ਹੋ, ਇਸ ਹਿਸਾਬ ਨਾਲ ਸਾਰਾ ਤਾਣਾ ਬਾਣਾ ਹੀ ਉਲਝਿਆ ਪਿਆ ਵਾ ਬਈ। ਜੇ ਜਥੇਦਾਰਾਂ ਦੀ ਗੱਲ ਕਰੋ, ਉਹ ਵੀ ਡਿਊਟੀ ਨਹੀਂ ਕਰ ਰਹੇ ਆਪਣੀ, ਜੇ ਵਜ਼ੀਰਾਂ ਦੀ ਗੱਲ ਕਰੋ, ਉਹ ਵੀ ਡਿਊਟੀ ਨਹੀਂ ਕਰ ਰਹੇ, ਤੇ ਮਾਂ ਪਿਓ ਵੀ ਨਹੀਂ ਕਰ ਰਹੇ, ਤੇ ਬੱਚਿਆਂ ਨੂੰ ਸਿੱਖਿਆ ਕਿੱਦਾਂ ਮਿਲੇਗੀ? ਜੇ ਫਿਰ ਇਹ ਏਡੇ ਏਡੇ ਵੱਡੇ ਨਗਰ ਕੀਰਤਨ ਨੂੰ ਕੱਢੋ, ਚੰਗਾ ਨਹੀਂ ਸੀ ਅਸੀਂ ਸਿਰ ਜੋੜ ਕੇ ਬਹਿੰਦੇ ਤੇ ਇਹ ਸਮੱਸਿਆਵਾਂ ਦੇ ਉੱਤੇ ਮੰਥਨ ਕਰਦੇ, ਮੰਨਣ ਕਰਦੇ, ਸੋਚਦੇ ਵੀ ਇਹਦਾ ਹੱਲ ਕੀ ਨਿਕਲ ਸਕਦਾ ਹੈ।
ਇਹ ਜਿਹੜੀ ਨਗਰ ਕੀਰਤਨ ਆ ਨਾ, ਇਹ ਇਸੇ ਲੜੀ ਦਾ ਇੱਕ ਤਰੀਕਾ ਹੈ। ਜਦੋਂ ਅਸੀਂ ਧਾਰਮਿਕ ਅਸੂਲਾਂ ਨੂੰ ਅਪਣਾਉਂਦੇ ਹੋਏ ਉਹਦੇ ਤੇ ਚੱਲਾਂਗੇ, ਬੱਚੇ ਪ੍ਰੇਰਿਤ ਹੋਣਗੇ, ਫਿਰ ਸਾਡਾ ਵੀ ਉੱਦਮ ਹੋਏਗਾ, ਅਸੀਂ ਵੀ ਸਿਰ ਜੋੜਾਂਗੇ ਔਰ ਉਹਨਾਂ ਸਿਆਸੀ ਪਾਰਟੀਆਂ ਤੋਂ ਹਟ ਕੇ, ਉਹਨਾਂ ਸਿਆਸੀ ਜਥੇਦਾਰਾਂ ਤੋਂ ਹਟ ਕੇ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਪੰਜਾਬ ਦੇ ਵਿੱਚ ਜਿਹੜੀ ਗਰਕਤਾ ਆਈ ਹੋਈ ਆ, ਉਹਦੇ ਨਾਲੋਂ ਅਸੀਂ ਕਰੋੜ ਦਰਜੇ ਚੰਗੇ ਆ ਯੂਪੀ ਦੇ ਵਿੱਚ। ਯੂਪੀ ਦੇ
ਨਹੀਂ, ਇਹ ਇਹ ਵਹਿਮ ਹੈ ਤੁਹਾਡਾ ਜੀ। ਸਭ ਕੁਝ ਇੱਥੇ ਵੀ ਉਦਾਂ ਹੀ ਚੱਲਣ ਡਿਆ ਜੋ ਪੰਜਾਬ 'ਚ ਚੱਲਦਾ ਵਾ। ਇੱਥੇ ਦੋ ਸਾਲ ਬਾਅਦ ਚੱਲਣਾ ਸ਼ੁਰੂ ਹੋ ਜਾਂਦਾ, ਛੇ ਮਹੀਨੇ ਬਾਅਦ ਚੱਲਣਾ ਸ਼ੁਰੂ ਹੋ ਜਾਂਦਾ, ਚੱਲਦੇ ਪੰਜਾਬ ਦੇ ਨਕਸ਼ੇ ਕਦਮ ਤੇ ਹੀ ਹੈ ਇੱਥੇ।
ਇਹ ਗੱਲ ਤੁਹਾਡੀ ਸਹੀ ਆ। ਇਹ ਨਹੀਂ, ਮੈਂ ਤੁਹਾਨੂੰ ਦੱਸਦਾ, ਦੋ ਸਾਲ ਤੋਂ ਪਹਿਲਾਂ ਅਸੀਂ ਸੁਚੇਤ ਆ ਨਾ, ਅਸੀਂ ਸੁਚੇਤ ਆ, ਅਸੀਂ ਅਵੇਅਰ ਆ ਕਿ ਪੰਜਾਬ ਦੇ ਵਿੱਚ ਹੋ ਗਿਆ, ਕਿਤੇ ਇੱਥੇ ਨਾ ਹੋ ਜੇ। ਹਰ ਮਾਂ ਪਿਓ ਆਪਦੇ ਬੱਚੇ ਦੇ ਉੱਤੇ ਨਿਗਰਾਨੀ ਰੱਖ ਰਿਹਾ।
ਜਿੰਨੇ ਕੁ ਮੈਂ ਮੰਨਦਾ, ਅਗਰ ਮੈਂ ਬਿਲਾਸਪੁਰ ਆਉਣਾ ਹੈ ਸ਼ਹਿਰ ਦੇ ਵਿੱਚ ਤਾਂ ਮੈਂ ਵੀ ਨਿਗਰਾਨੀ ਰੱਖਦਾ ਕਿ ਸਾਡੇ ਬੱਚੇ ਕੀ ਕਰਦੇ। ਮੈਂ ਬਹੁਤ ਬੱਚਿਆਂ ਨੂੰ ਡਾਂਟਿਆ ਵੀ ਆ, ਕਿਉਂਕਿ ਜਿਹੜੇ ਮੋਟਰਸਾਈਕਲ ਆਵਾਰਾ ਚਲਾਉਂਦੇ ਨੇ, ਪਟਾਕੇ ਵਜਾਉਂਦੇ ਨੇ, ਉਹਨਾਂ ਦੇ ਉੱਤੇ ਰੋਕ ਵੀ ਲਾਈ ਆ। ਮੈਂ ਪ੍ਰਸ਼ਾਸਨ ਨੂੰ ਵੀ ਕਿਹਾ।
ਸਭ ਤੋਂ ਜ਼ਿਆਦਾ ਜਿਹੜੀ ਮੋਟਰਸਾਈਕਲ ਰੱਫ ਚਲਾਉਂਦੇ ਨੇ, ਸਟੰਟਬਾਜ਼ੀ ਕਰਦੇ ਨੇ ਜਾਂ ਪਟਾਕੇ ਪਾਉਂਦੇ ਨੇ, ਇਹ ਨਗਰ ਕੀਰਤਨ ਕੀਰਤਨ ਜਦੋਂ ਨਿਕਲਦੇ ਨੇ ਉਦੋਂ ਬੱਚੇ ਕਰਦੇ ਨੇ, ਤੇ ਫਿਰ ਇਹ ਇਹ ਤਾਂ ਫਿਰ ਨਗਰ ਕੀਰਤਨ ਜਿਹੜੇ ਆ ਬੱਚਿਆਂ ਨੂੰ ਵਿਗਾੜਨ ਦਾ ਸਾਧਨ ਮੰਨਦੇ ਆ, ਨਾ ਕਿ ਸੁਧਾਰਨ ਦਾ।
ਨਹੀਂ, ਇਹ ਮੈਂ ਤੁਹਾਨੂੰ ਦੱਸਦਾ, ਦੇਖੋ ਇੱਕ ਇੱਕ ਚੀਜ਼ ਆ, ਜੇ ਅਸੀਂ ਪੂਰਨ ਤੇ ਪ੍ਰਤੀਬੰਧ ਲਾਉਂਦੇ ਆ ਤਾਂ ਬੱਚੇ ਸਾਤੋਂ ਨਾਰਾਜ਼ ਹੋ ਕੇ ਦੂਰ ਜਾਂਦੇ ਨੇ। ਹੌਲੀ ਹੌਲੀ ਪਿਆਰ ਨਾਲ ਉਹਨਾਂ ਨੂੰ ਪੁਚਕਾਰ ਕੇ ਤਰੀਕੇ ਨਾਲ ਅਗਰ ਲਿਆਂਦਾ ਜਾਊਗਾ, ਸਾਡੇ ਨਾਲ ਜੁੜ ਕੇ ਚੱਲਣਗੇ। ਇਹ ਨੀ ਗਾ ਕਿ ਉਹਨਾਂ ਨੂੰ ਹਮਕੋ ਤੁਮਕੋ ਕਰਕੇ ਵਾਲਾ ਜ਼ਮਾਨਾ ਲੱਦ ਗਿਆ। ਜੋ ਅਸੀਂ ਜਿਹੜਾ ਸਮਾਂ ਅਸੀਂ ਲੰਘਾ ਲਿਆ ਨਾ, ਉਹ ਅੱਜ ਮੇਰੇ ਬੱਚੇ ਨਹੀਂ ਲੰਘਾਉਣਗੇ। ਕਿਉਂ? ਮੈਂ ਬਾਪ ਤੋਂ ਕੁੱਟ ਖਾਧੀ, ਚਾਚੇ ਤਾਇਆਂ ਤੋਂ ਖਾਧੀ, ਭਰਾਵਾਂ ਤੋਂ ਖਾਧੀ, ਭਰਾਵਾਂ ਦੇ ਯਾਰਾਂ ਤੋਂ ਵੀ ਖਾਧੀ, ਮਾਸਟਰਾਂ ਤੋਂ ਵੀ ਖਾਧੀ, ਠੀਕ।
ਮਾਸਟਰਾਂ ਨੂੰ ਖਾਧੀ ਹੋਈ,
ਬਿਲਕੁਲ ਜਾਇਜ਼।
ਤੇ
ਸਾਰੀ ਉਮਰ ਕੁੱਟ ਖਾਂਦੇ ਰਹੇ।
ਮੇਰੇ ਤੇ ਤਾਂ ਲਾਈਨ ਤੇ ਆ, ਤੇ ਮੇਰੇ ਬੱਚੇ ਸ਼ਾਇਦ ਉਹ ਮੇਰੀ ਡਾਂਟ ਵੀ ਨਹੀਂ ਝੱਲ ਰਹੇ।
ਕੋਈ ਗੱਲ ਕਾਨ ਕੇ ਲੈਂਦੇ ਆ ਪਹਿਲਾਂ ਆਪਣੇ
ਗੱਲ ਉਹੀ ਹੋ ਗਈ ਨਾ। ਤੇ ਮੈਂ ਇਹ ਗੱਲ ਕਵਾਂਗਾ, ਹੁਣ ਜ਼ਮਾਨਾ ਆ ਗਿਆ ਪੁਚਕਾਰਨ ਦਾ, ਹੁਣ ਆ ਗਿਆ ਪਿਆਰ ਨਾਲ ਉਹਨਾਂ ਨੂੰ ਜੋੜਨ ਦਾ। ਤੇ ਅੱਜ ਅਸੀਂ ਪੁਚਕਾਰ ਰਹੇ ਹਾਂ, ਜੋੜ ਵੀ ਰਹੇ ਹਾਂ, ਔਰ ਧਰਮ ਦੀ ਲਾਈਨ ਜਿਹੜੀ ਸਾਡੀ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਨਗਰ ਕੀਰਤਨ,
ਪਰ ਪਰ ਸਿਆਣਿਆਂ ਨੇ ਤੱਤ ਕੱਢੇ ਹਨ, ਸਿਆਣਿਆਂ ਨੇ ਇਹ ਕਿਹਾ ਵੀ ਕਹਿੰਦੇ ਖੁਰਪਾ ਤੇ ਰੰਬਾ ਤੇ ਮੁੰਡਾ ਕਹਿੰਦੇ ਚੰਡਿਆ ਹੀ ਕੰਮ ਆਉਂਦਾ ਵਾ। ਤੁਸੀਂ ਕਹਿੰਦੇ ਵੀ ਪਿਆਰ ਨਾਲ ਪੁਚਕਾਰਨ ਡਏ ਆ, ਉਹਨਾਂ ਨੇ ਅਸੀਂ ਥੱਲੇ ਲੱਗੇ ਆ, ਉਹਨਾਂ ਦੇ ਤਰਲੇ ਮਾਰਨ ਡਏ ਆ, ਤੇ ਫਿਰ ਉਹਨਾਂ ਤਾਂ ਹੋਰ ਵਿਗੜਦੇ ਜਾਣਾ।
ਮੈਂ ਉਦਾਹਰਨ ਤੈਨੂੰ ਆਪ ਦੀ ਦਿੱਤੀ ਆ ਨਾ, ਉਹ ਚੰਡਣ ਵਾਲਾ ਜ਼ਮਾਨਾ ਲੱਥ ਗਿਆ, ਹੁਣ ਗ੍ਰਾਈਂਡਰ ਤੇ ਲਾਉਂਦੇ ਨੇ ਲੋਕੀ ਧਾਰ ਲਾਉਣ ਲੱਗੇ। ਹਾਂ, ਹੁਣ ਉਹ ਗਰਮ ਕਰਕੇ ਚੰਡਦੇ ਨਹੀਂ, ਹੁਣ ਗ੍ਰਾਈਂਡਰ ਆ ਗਿਆ ਨਾ, ਚੇਂਜ ਹੋ ਗਈ ਆ।
ਟੈਕਨੋਲੋਜੀ ਚੇਂਜ ਹੋ ਗਈ ਆ।
ਕਾਫੀ
ਤੇ ਹੁਣ ਸਾਡਾ ਗ੍ਰਾਈਂਡਰ ਤੇ ਲਾਉਣ ਦਾ ਕੰਮ ਆ, ਅਸੀਂ ਗ੍ਰਾਈਂਡਰ ਤੇ ਲਾ ਰਹੇ ਹਾਂ।
ਕੰਪਿਊਟਰ ਯੋਗਾ
ਆ ਜਿਹੜਾ ਕੰਮ ਚੱਲ ਰਿਹਾ, ਜਿਹੜਾ ਨਗਰ ਕੀਰਤਨ ਆ ਰਿਹਾ, ਇਹ ਗ੍ਰਾਈਂਡਰ ਦਾ ਹੀ ਕੰਮ ਕਰੂਗਾ।
ਉੱਥੇ ਕਰ
ਬਹੁਤ ਸਾਰੇ ਬੱਚੇ ਇਹਨੂੰ ਦੇਖ ਕੇ ਅਵੇਅਰ ਹੋਣਗੇ, ਸਿੱਖੀ ਵੱਲ ਨੂੰ ਆਉਣਗੇ ਔਰ ਜੁੜਨਗੇ। ਹਾਂ ਠੀਕ ਆ, ਇਹਦੇ ਵਿੱਚ ਕੁਛ ਹੁੜਦੰਗਬਾਜ਼ੀ ਬੱਚੇ ਕਰ ਲੈਂਦੇ ਨੇ, ਉਹਨਾਂ ਨੂੰ ਓਨਾ ਕੁ ਛੂਟ ਦਿੱਤੀ ਜਾਂਦੀ ਆ ਕਿ ਬੱਚਾ ਆਉਂਦਾ ਰਵੇ, ਇਹ ਨਾ ਹੋਵੇ ਕਿ ਭੱਜ ਜੇ। ਕਿਉਂਕਿ ਮੈਂ ਇਹ ਵੀ ਦੇਖਿਆ ਗੁਰੂ ਘਰਾਂ ਦੇ ਵਿੱਚ ਜਿਹੜੇ ਬੱਚੇ ਜਾਣੋਂ ਹਟੇ ਨੇ, ਉਹ ਜ਼ਿਆਦਾਤਰ ਕਿੰਤੂ ਪਰੰਤੂ ਹੋਣ ਕਰਕੇ ਹੀ ਹਟ ਰਹੇ ਨੇ।
ਉਹ ਹੀ ਉਹ ਹੀ।
ਓਏ ਤੇਰੀ ਦਾੜ੍ਹੀ ਕੱਟੀ ਹੋਈ ਆ, ਤੂੰ ਨਹਾ ਕੇ ਨਹੀਂ ਆਇਆ, ਤੂੰ ਆਹ ਨਹੀਂ ਕਰਿਆ, ਤੂੰ ਉਹ ਨਹੀਂ ਕਰਿਆ। ਉਹਦੇ ਤੋਂ ਡਰਦੇ ਉਹ ਵਿਚਾਰੇ ਕਹਿੰਦੇ ਨੇ ਚੱਲ ਮਾਤਾ ਤੂੰ ਜਾਇਆ, ਅਸੀਂ ਨਹੀਂ ਜਾਂਦੇ।
ਤੇ ਮੇਰਾ ਇਹ ਮੰਨਣਾ ਇਹ ਆ ਕਿ ਉਹਨਾਂ ਬੱਚਿਆਂ ਨੂੰ ਕਿੰਤੂ ਪਰੰਤੂ ਨਾ ਕਰਕੇ ਅਗਰ ਉਹਨਾਂ ਨੂੰ ਗੋਦ 'ਚ ਬਿਠਾ ਕੇ ਸਮਝਾਇਆ ਜਾਏ, ਉਹਨਾਂ ਨੂੰ ਗ੍ਰਾਈਂਡਰ ਤੇ ਲਾਇਆ ਜਾਏ, ਤੇ ਉਹ ਜ਼ਰੂਰ ਇਸ ਉਹਦੇ ਨਾਲ ਜੁੜਨਗੇ ਔਰ ਇਹ ਜੁੜ ਵੀ ਰਹੇ ਨੇ। ਨਗਰ ਕੀਰਤਨ ਸਾਡਾ ਵਿਰਸਾ ਹੈ, ਨਗਰ ਕੀਰਤਨ ਸਾਡਾ ਵਿਰਸਾ ਹੈ।
ਕਾਫੀ ਤਬਦੀਲੀ ਹੈ, ਕਾਫੀ ਤਬਦੀਲੀ ਹੈ, ਜਾਗਰੂਕਤਾ ਮਿਲੀ ਹੈ।
ਜੋ ਪੁਰਖਿਆਂ ਨੇ ਸਾਡਿਆਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਦੇ ਬਾਰੇ ਦੱਸਾਂਗੇ ਤੇ ਉਹ ਸਿੱਖਣਗੇ ਤੇ ਕੁਰਬਾਨੀ ਨੂੰ ਤਿਆਰ ਹੋਣਗੇ। ਔਰ ਕੁਰਬਾਨੀਆਂ ਦਿੱਤੀਆਂ ਵੀ ਨੇ, ਦਿੰਦੇ ਵੀ ਨੇ, ਦਿੰਦੇ ਰਹਿਣਗੇ ਵੀ।
ਸਾਡੇ ਪੁਰਖਿਆਂ ਦਾ ਵਿਰਸਾ ਤਾਂ ਬਹੁਤ ਤਗੜਾ ਸੀ। ਸਾਡੇ ਪੁਰਖਿਆਂ ਨੇ ਤੇ ਨਵਾਬੀਆਂ ਨੂੰ ਵੀ ਠੋਕਰਾਂ ਮਾਰੀਆਂ ਸਨ। ਹੁਣ ਤਾਂ ਪ੍ਰਧਾਨੀਆਂ ਦੇ ਬਦਲੇ ਛਿੱਤਰੋ ਛਿੱਤਰੀ ਹੋਏ ਹੁੰਦੇ ਨੇ ਇੱਥੇ। ਫਿਰ ਉਹਨਾਂ ਨੂੰ ਵੇਖ ਵੇਖ ਕੇ ਨੌਜਵਾਨਾਂ ਨੇ ਕੁਝ ਕਰਨਾ ਵਾ। ਵੇਖੋ, ਨੌਜਵਾਨ ਜਿਹੜੇ ਆ ਅਨਭੋਲ ਬੁੱਧੀ ਹੁੰਦੇ ਨੇ, ਉਹਨਾਂ ਨੂੰ ਸਮਝਾਉਣ ਦੇ ਨਾਲ ਉਹਨਾਂ ਦੀ ਸਮਝ ਨਹੀਂ ਆਉਣਾ। ਉਹਨਾਂ ਦੇ ਵਾਸਤੇ ਨਜ਼ੀਰ ਪੈਦਾ ਕਰਨੀ ਪੈਣੀ ਆ, ਉਹਨਾਂ ਦੇ ਵਾਸਤੇ ਇੱਕ ਮਿਸਾਲ ਪੈਦਾ ਕਰਨੀ ਪੈਣੀ ਆ। ਜੇ ਤੁਸੀਂ ਪ੍ਰਧਾਨੀਆਂ ਵਾਸਤੇ, ਚੌਧਰਾਂ ਵਾਸਤੇ ਇੱਕ ਦੂਜੇ ਨਾਲ ਲੜੋਗੇ ਤੇ ਫਿਰ ਨੌਜਵਾਨਾਂ ਨੇ ਇਹੋ ਕੁਝ ਹੀ ਸਿੱਖਣਾ ਵਾ, ਫਿਰ ਉਹਨਾਂ ਵੀ ਹੁੜਦੰਗਬਾਜ਼ੀ ਕਰਨੀ ਆ ਤੁਹਾਡੇ ਕੋਲ।
ਵੀਰ ਮੇਰਿਆ, ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਿਹੜੇ ਅਕਾਲ ਤਖਤ ਨੂੰ ਜਾ ਕੇ ਤੁਸੀਂ ਸੀਸ ਝੁਕਾਉਂਦੇ ਹੋ ਨਾ, ਉਹ ਕਿਹਦਾ ਸੰਕੇਤਕ ਹੈ? ਮੀਰੀ ਦਾ ਤੇ ਪੀਰੀ ਦਾ। ਤੇ ਜੇ ਤੁਸੀਂ ਰਾਜਨੀਤੀ ਦੇ ਵਿੱਚੋਂ ਦੂਰ ਭੱਜ ਗਏ ਨਾ,
ਇਹ ਰਾਜਨੀਤੀ ਦੇ ਇੱਥੇ ਤਾਂ ਮਤਲਬ ਹੀ ਕੋਈ ਨਹੀਂ। ਰਾਜਨੀਤੀ ਦਾ ਅਸੀਂ ਵਿਰੋਧੀ ਥੋੜੀ ਆ, ਮੈਂ ਕਦੀ ਵਿਰੋਧ ਨਹੀਂ ਕੀਤਾ ਰਾਜਨੀਤੀ ਦਾ। ਗੁਰੂ ਸਾਹਿਬ ਨੇ ਸਾਨੂੰ ਰਾਜਨੀਤੀ ਸਿਖਾਈ ਆ। ਕੁਝ ਲੋਕ ਕਰਦੇ ਨੇ ਵਿਰੋਧ, ਕਰਦੇ ਰਹਿਣ, ਉਹਨਾਂ ਦੇ ਆਪਣਾ ਮਤਲਬ ਹੋਏਗਾ ਸੋਚ ਸਮਝ, ਠੀਕ ਹੈ ਜੀ। ਰਾਜਨੀਤੀ ਦੀ ਗੱਲ ਹੀ ਨਹੀਂ ਗੀ, ਗੱਲ ਤੇ ਇਹ ਆ ਸਾਡੀਆਂ ਨਸਲਾਂ ਨੂੰ ਸੰਭਾਲਣ ਦੀ। ਗੱਲ ਤੇ ਇਹ ਆ ਵੀ ਅਸੀਂ ਅਜੇ ਤੱਕ ਵੇਖੋ ਸਾਡੇ ਜਥੇਦਾਰ ਨੇ ਵੱਡੇ ਵੱਡੇ, ਠੀਕ ਹੈ ਜੀ, ਉਹ ਦਾੜੀ ਤੋਂ ਤਾਂ ਕਿਸੇ ਨੂੰ ਟੋਕ ਸਕਦੇ ਨੇ ਵੀ ਦਾੜੀ ਮੁੰਨੀ ਆ ਤੂੰ ਫਲਾਣਾ ਵਾ ਢਮਕਾਣਾ, ਪਰ ਉਹਨਾਂ ਨੇ ਜਿਹੜੇ ਕੰਮ ਕਰਨ ਵਾਲੇ ਉਧਰ ਤੋਂ ਹੋ ਨਹੀਂ ਰਹੇ। ਅਜੇ ਤੱਕ ਅਸੀਂ ਆਪਣਾ ਐਜੂਕੇਸ਼ਨ ਬੋਰਡ ਹੀ ਨਹੀਂ ਬਣਾ ਸਕੇ ਸਿੱਖਾਂ ਦਾ। ਸਾਰੀਆਂ ਕੌਮਾਂ ਦਾ ਵੱਖੋ ਵੱਖ ਐਜੂਕੇਸ਼ਨ ਬੋਰਡ ਆ, ਤਾਂ ਸਾਡਾ ਕਿਉਂ ਹੈ ਨੀਗਾ ਸਿੱਖਾਂ ਦਾ? ਕੀ ਵਜ੍ਹਾ, ਕਾਰਨ ਕੀ ਆ?
ਇਹ ਗੱਲ ਤੁਹਾਡਾ ਸਵਾਲ ਬਿਲਕੁਲ ਜਾਇਜ਼ ਆ, ਲੇਕਿਨ ਮੈਂ ਤੁਹਾਨੂੰ ਦੱਸ ਦਿੰਨਾ ਇਹ ਜਾਗਰਤੀ ਆਈ ਆ। ਔਰ ਹੁਣ ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਬੱਚਿਆਂ ਨੇ ਪਹਿਲਾਂ ਇਲੈਕਸ਼ਨ ਜਿੱਤਿਆ, ਹੁਣ ਉਹਨੂੰ ਬਚਾਉਣ ਲਈ ਰੋਡ ਤੇ ਬੈਠੇ ਨੇ, ਧਰਨੇ ਤੇ ਬੈਠੇ ਆ ਨਾ। ਐਵੇਂ ਹੀ ਜਾਗਰਤੀ ਆਉਂਦੀ ਆ ਔਰ ਬਹੁਤ ਜਲਦੀ ਤੁਸੀਂ ਸਾਡਾ ਐਜੂਕੇਸ਼ਨ ਬੋਰਡ ਵੀ ਦੇਖੋਗੇ, ਸਾਡੇ ਹਸਪੀਟਲ ਵੀ ਦੇਖੋਗੇ, ਸਾਡੀ ਪੰਜਾਬੀ ਯੂਨੀਵਰਸਿਟੀ ਯੂਪੀ ਦੇ ਵਿੱਚ ਵੀ ਦੇਖੋਗੇ। ਤਿਆਰੀ ਚੱਲ ਰਹੀ ਆ, ਮੰਗ ਉੱਠ ਚੁੱਕੀ ਆ, ਲੇਕਿਨ ਸਮਾਂ ਪੈ ਕੇ ਹੋਊਗੀ ਤਿਆਰ, ਉਹਨੂੰ ਕਰਾਂਗੇ। ਔਰ ਮੇਰਾ ਮੰਨਣਾ ਇਹ ਆ ਕਿ ਮੈਂ ਆਪਦੀ ਹੋਸ਼ ਦੇ ਵਿੱਚ ਦੇਖ ਕੇ ਜਾਵਾਂ, ਭਾਵੇਂ ਦੀ ਨਾਨਕਪੁਰੀ ਬਣੇ ਜਾਂ ਨਵਾਬਗੰਜ ਬਣੇ, ਬਣੂਗੀ ਜ਼ਰੂਰ। ਔਰ ਮੈਨੂੰ ਜ਼ਿਆਦਾ ਉਮੀਦ ਜਿਹੜੀ ਆ ਵੀਰ ਜੀ ਤੋਂ ਆ। ਵੀਰ ਜੀ ਜੋ ਨੇ ਨਾ, ਉਹ ਐਜੂਕੇਟਡ ਨੇ, ਉਹ ਪੜ੍ਹੇ ਨੇ, will power ਨੇ, ਉਹਨਾਂ ਦਾ ਇਸ ਪਾਸੇ ਨੂੰ ਧਿਆਨ ਆ ਔਰ ਉਹ ਬਹੁਤ ਜਲਦੀ ਇਹਦੇ ਤੇ ਕੰਮ ਕਰਨਗੇ। ਔਰ ਉਹਨਾਂ ਨੂੰ ਅਸੀਂ ਮਿਲ ਕੇ ਫੇਰ ਬੇਨਤੀ ਕਰਾਂਗੇ ਕਿ ਤੁਸੀਂ ਇਸ ਕੰਮ ਤੇ ਧਿਆਨ ਦਿਓ, ਛੱਡੋ ਬਾਕੀ ਦੀਆਂ ਗੱਲਾਂ, ਅਸੀਂ ਤੁਹਾਡੇ ਨਾਲ ਤਨੋ ਮਨੋ ਧਨੋ ਅਸੀਂ ਬਿਲਕੁਲ ਤਿਆਰ ਹਾਂ। ਇਹ ਕੰਮ ਅਸੀਂ ਤਿਆਰ ਕਰਾਂਗੇ ਔਰ ਹੋਏਗਾ। ਬਾਕੀ ਨਗਰ ਕੀਰਤਨ ਨੂੰ ਸਮਰਪਿਤ ਮੈਂ ਸੰਗਤਾਂ ਨੂੰ ਬੇਨਤੀ ਕਰਾਂ, ਘਰਾਂ ਚੋਂ ਨਿਕਲ ਕੇ ਆਓ, ਜੋ ਸਾਡੇ ਮਹਿਮਾਨ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਦੀ ਅਗਵਾਈ ਕਰ ਰਹੇ ਨੇ ਪੰਜ ਪਿਆਰੇ, ਉਹਨਾਂ ਦਾ ਆ ਕੇ ਸਨਮਾਨ ਕਰੋ, ਸਜਦਾ ਕਰੋ, ਉਹਨਾਂ ਨੂੰ ਨਮਸਕਾਰ ਕਰੋ, ਉਥੋਂ ਸੇਧ ਲੈ ਕੇ ਜਾਓ, ਆਪਦੇ ਬੱਚਿਆਂ ਨੂੰ ਦਿਖਾਓ ਕਿ ਤੁਹਾਡੇ ਪੁਰਖਿਆਂ ਨੇ ਚਰਖੜੀਆਂ ਤੇ ਚੜ੍ਹੇ, ਦੇਗਾਂ ਚ ਉਬਲੇ, ਦੇਗਾਂ ਚ ਉਬਲੇ ਤੇ ਸਿਖਾਇਆ ਜਾਊਗਾ, ਦਿਖਾਇਆ ਜਾਊਗਾ, ਤਾਂ ਉਹ ਜ਼ਰੂਰ ਇਸ ਚੀਜ਼ ਨੂੰ ਅਪਣਾਉਣਗੇ। ਥੋੜ੍ਹਾ ਜਿਹਾ ਪਰਿਵਰਤਨ ਆਇਆ, ਇਹ ਪਰਿਵਰਤਨ ਬਹੁਤੀ ਦੇਰ ਸਾਡੀ ਕੌਮ ਦੇ ਵਿੱਚ ਨਹੀਂ ਰਹੂਗਾ, ਕਿਉਂਕਿ ਹੁਣ ਸਾਡੇ ਵੱਡਿਆਂ ਵਡੇਰਿਆਂ ਦਾ ਇੱਧਰ ਨੂੰ ਧਿਆਨ ਜਾ ਰਿਹਾ। ਔਰ ਮੈਂ ਬਹੁਤ ਜਲਦੀ ਇਹ ਦੁਬਾਰਾ ਬੇਨਤੀ ਕਰੂੰ ਵੀਰ ਜੀ ਨੂੰ, ਅਗਰ ਇਹ ਵੀਡੀਓ ਦੇਖਣ ਤਾਂ ਉਹ ਇਸ ਦੇ ਉੱਤੇ ਧਿਆਨ ਦੇਣ। ਅਸੀਂ ਜਾ ਕੇ ਵੀ ਮਿਲ ਕੇ ਉਹਨਾਂ ਨੂੰ ਔਰ ਤੁਹਾਨੂੰ ਵੀ ਉੱਥੇ ਅਸੀਂ ਬੁਲਾਵਾਂਗੇ ਜਿੱਦਣ ਇਹ ਮਿਲਾਂਗੇ ਕਿ ਵੀਰ ਜੀ ਜਿਹੜੀ ਸਹਾਇਤਾ ਚਾਹੀਦੀ ਆ, ਅਸੀਂ ਮਾਲੀ ਸਹਾਇਤਾ ਵੀ ਕਰਾਂਗੇ, ਹਰ ਪੱਖੋਂ ਤੇ ਸਹਾਇਤਾ ਕਰਾਂਗੇ, ਪਰ ਇੱਥੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਹੋਣੀ ਚਾਹੀਦੀ ਆ। ਸਾਡੇ ਬੱਚੇ ਇੱਥੋਂ ਪੜ੍ਹਨ, ਉੱਚੀਆਂ ਪਦਵੀਆਂ ਹਾਸਲ ਕਰਨ, ਅਧਿਕਾਰੀ ਬਣਨ, ਡਾਕਟਰ ਬਣਨ, ਕੌਂਸਲਰ ਬਣਨ, ਜਿਹੜੇ ਅੱਜ ਪ੍ਰਧਾਨਗੀਆਂ ਇਹਨਾਂ ਤੋਂ ਨਿਕਲ ਕੇ ਉੱਪਰ ਨੂੰ ਜਾਣ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕੋਈ ਪੱਗਾਂ ਵਾਲੇ ਕਿਤੇ ਬੈਠੇ ਹੋਣ ਕੁਰਸੀ ਤੇ, ਅਸੀਂ ਵੀ ਜਾ ਕੇ ਸਲੂਟ ਮਾਰੀਏ। ਇਹਦੇ ਨਾਲ ਇਹ ਸਾਰੀਆਂ ਸੰਗਤਾਂ ਨੂੰ ਦੁਬਾਰਾ ਕਹਾਂਗਾ ਕਿ ਜ਼ਰੂਰ ਨਗਰ ਕੀਰਤਨ ਦਾ ਹਿੱਸਾ ਬਣਿਆ ਕਰੋ, ਨਗਰ ਕੀਰਤਨ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਇਆ ਕਰੋ, ਉਹਨਾਂ ਨੂੰ ਪੁਰਖਿਆਂ ਦੇ ਇਤਿਹਾਸ ਤੋਂ ਜਾਣੂ ਕਰਾਇਆ ਕਰੋ, ਦਿਖਾਇਆ ਕਰੋ ਕਿ ਕਿਵੇਂ ਕੁਰਬਾਨੀ ਨਾਲ ਇਹ ਧਰਮ ਬਚਾਇਆ ਤੇ ਗਾਂਹ ਇਹਨੂੰ ਬਚਾਉਣ ਦੀ ਜ਼ਰੂਰਤ ਹੈ। ਕੁਰਬਾਨੀਆਂ ਦਿੱਤੀਆਂ ਜਾਣ ਤੇ ਦਿੰਦੇ ਰਹਾਂਗੇ।
ਦੇਣੀਆਂ ਦੇਣੀਆਂ ਪੈਣੀਆਂ ਨੇ।
ਇਹਦੇ ਨਾਲ ਹੀ ਫਤਿਹ ਬੁਲਾਵਾਂਗਾ।
ਬਾਕੀ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਵਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਲਾਇਆ ਹੋਇਆ ਪੰਥ ਆ, ਇਹ ਖਤਮ ਤਾਂ ਕਦੇ ਨਹੀਂ ਹੋਣਾ। ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਚਲੋ ਆਉਂਦੇ ਰਹਿਣੇ ਨੇ, ਪਰ ਜਿਹੜੇ ਮੰਨ ਲਓ ਗਿਰਾਵਟ ਆ ਰਹੀ ਆ, ਉਹ ਤੇ ਗੱਲ ਕਰਨੀ ਵੀ ਬਣਦੀ ਆ। ਅੱਜ ਦੇ ਟਾਈਮ ਦੇ ਵਿੱਚ ਵੀਰ ਜੀ ਨੇ ਗੱਲਾਂ ਕੀਤੀਆਂ ਨੇ, ਅਸੀਂ ਵੀ ਚਾਹੁੰਦੇ ਆ ਵੀ ਇਸੇ ਤਰੀਕੇ ਨਾਲ ਹੋਏ, ਇਸੇ ਤਰੀਕੇ ਨਾਲ ਸਾਡੀ ਤਰੱਕੀ ਹੋਵੇ, ਇਸੇ ਤਰੀਕੇ ਨਾਲ ਸਾਡੀਆਂ ਯੂਨੀਵਰਸਿਟੀਆਂ ਬਣਨ, ਸਾਡੇ ਸਕੂਲ ਬਣਨ, ਪਰ ਉਹ ਨਜ਼ਰ ਨਹੀਂ ਆਉਂਦਾ ਕਿਤੇ ਵੀ। ਗੱਲ ਜਿਹੜੀ ਸੱਚੀ ਆ ਉਹ ਸੱਚੀ ਆ, ਉਹ ਕਹਿਣੀ ਪੈਣੀ ਆ। ਵੇਖੋ, ਇਸ ਟਾਈਮ ਰਹਿ ਗਈ ਆ ਧੜਿਆਂ ਦੀ ਸਿੱਖੀ। ਹਾਂ, ਹਰ ਇੱਕ ਨੂੰ ਆਪੋ ਆਪਣਾ ਧੜਾ ਪਿਆਰਾ ਵਾ, ਹਰ ਇੱਕ ਨੂੰ ਆਪੋ ਆਪਣਾ ਬਾਬਾ ਪਿਆਰਾ ਵਾ। ਸੱਚੀ ਗੱਲ ਕਿਸੇ ਨੂੰ ਵੀ ਪਸੰਦ ਨਹੀਂ ਆਉਂਦੀ। ਜੇ ਮੈਂ ਨਿਰਭਜੀਤ ਸਿੰਘ ਦੇ ਪੱਖ ਦੀ ਗੱਲ ਕਰਤੀ ਤੇ ਇਹਨੇ ਕਹਿਣਾ ਵੀ ਹਾਂ ਬਘੇਲ ਸਿੰਘ ਬਹੁਤ ਸੱਚੀ ਗੱਲ ਕਰਦਾ ਵਾ। ਜਿੱਦਣ ਹੀ ਇਹਦੇ ਮੈਂ ਉਲਟ ਗੱਲ ਕਰਤੀ ਜਾਂ ਮੈਂ ਸੱਚੀ ਗੱਲ ਕਰਤੀ, ਇਹਨੂੰ ਪਸੰਦ ਨਾ ਆਈ, ਉਦਣ ਹੀ ਇਹਨੇ ਕਹਿਣਾ ਕਿ ਬਘੇਲ ਸਿੰਘ ਨੇ ਤੇ ਵਿਕ ਚੁੱਕਾ ਵਾ ਜੀ, ਇਹਨੇ ਤੇ ਗੱਫੇ ਮਿਲ ਗਏ ਨੇ, ਇਹ ਤੇ ਖਾਣ ਡਿਆ ਵਾ। ਜਿੰਨਾ ਚਿਰ ਤੱਕ ਇਹ ਮਾਨਸਿਕਤਾ ਦੇ ਵਿੱਚੋਂ ਨਹੀਂ ਨਿਕਲਦੇ ਅਸੀਂ, ਓਨਾ ਚਿਰ ਤੱਕ ਸਾਡਾ ਕੁਝ ਨਹੀਂ ਬਣ ਸਕਦਾ। ਜਿੰਨਾ ਚਿਰ ਤੱਕ ਧੜਿਆਂ ਤੋਂ ਨਿਕਲ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਨਹੀਂ ਲੱਗਦੇ, ਜਿੰਨਾ ਚਿਰ ਤੱਕ ਅਸੀਂ ਗੁਰੂ ਦੇ ਸਿੱਖ ਨਹੀਂ ਬਣਦੇ, ਓਨਾ ਚਿਰ ਤੱਕ ਇਹ ਗੱਲ ਨਹੀਂ ਬਣਨੀ। ਨਿਰਭਜੀਤ ਸਿੰਘ ਜੀ, ਤੁਹਾਡਾ ਜਿਹੜਾ ਦਰਦ ਆ ਮੈਂ ਉਹਨਾਂ ਜਾਇਜ਼ ਆ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਤੁਸੀਂ, ਬਹੁਤ ਵਧੀਆ ਦੱਸੀਆਂ ਨੇ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਥੇ ਨਗਰ ਕੀਰਤਨ ਆ ਰਿਹਾ ਵਾ, ਉਸ ਦੇ ਸੰਬੰਧ ਵਿੱਚ ਇੱਥੇ ਇਕੱਠੇ ਹੋਏ ਸਾਂ, ਗੱਲਬਾਤ ਕੀਤੀ ਆ। ਧੰਨਵਾਦ।